ਹਾਂਜੀ, ਕੀ ਪੰਜਾਬ ਵਾਲਿਓ, ਸਤਿ ਸ੍ਰੀ ਅਕਾਲ ਸਾਰੇ ਪੰਜਾਬੀਆਂ ਨੂੰ। ਪੰਜਾਬ ਦੇ ਪ੍ਰਤੀ ਇੱਕ ਗੱਲ ਕਰਾਂਗੇ, ਬਹੁਤ ਹੀ ਵੱਡੀ ਅਪਡੇਟ ਲੈ ਕੇ ਆਏ ਹਾਂ, ਕਿਉਂਕਿ ਜੋ ਗੱਲ ਕਰਾਂਗੇ ਐਮਪੀ ਅੰਮ੍ਰਿਤਪਾਲ ਬਾਰੇ, ਕਿਉਂਕਿ ਐਮਪੀ ਅੰਮ੍ਰਿਤਪਾਲ ਜੋ ਬਾਹਰ ਆਉਂਦੇ ਆ ਕਹਿੰਦੇ, ਕਿਉਂਕਿ ਸਰਕਾਰ ਦਾ ਕਹਿਣਾ ਗਾ ਵੀ ਐਮਪੀ ਅੰਮ੍ਰਿਤਪਾਲ ਸਿੰਘ ਦਾ ਭਾਸ਼ਣ ਅੱਗ ਲਾ ਦੂਗਾ ਪੰਜਾਬ ਦੇ ਵਿੱਚ। ਐਮਪੀ ਅੰਮ੍ਰਿਤਪਾਲ ਦੀ ਸੋਚ ਆ ਵੀ ਜਿਹੜੇ ਪੰਜਾਬ ਦੇ ਵਿੱਚ ਆਉਣ ਵਾਲੀ ਪੀੜ੍ਹੀ ਆ ਜਾਂ ਆਉਣ ਵਾਲੀ ਨਸਲ ਆ, ਕਹਿੰਦਾ ਵੀ ਨਸ਼ਿਆਂ ਤੋਂ ਬਚਾਉਣਾ, ਕਿਉਂਕਿ ਉਹਦੇ ਮਾਤਾ ਪਿਤਾ ਨੂੰ ਤਾਂ ਹਰ ਹੀ ਲੈ ਆਇਆ ਵੀ ਸਾਡਾ ਬੱਚਾ ਬਾਹਰ ਆ ਜੇ, ਕੁਛ ਵੀ ਕਰੀਏ। ਤੇ ਜੇ ਗੱਲ ਕਰੀਏ ਐਮਪੀ ਅੰਮ੍ਰਿਤਪਾਲ ਦੀ, ਉਹ ਕਹਿੰਦਾ ਕੁਛ ਵੀ ਹੋ ਜੇ, ਪੰਜਾਬ ਦੇ ਵਿੱਚ ਜਿਹੜੀ ਆਉਣ ਵਾਲੀ ਨਸਲ ਆ ਜਾਂ ਆਉਣ ਵਾਲੀ ਪੀੜ੍ਹੀ ਆ ਤੇ ਵੀ ਨਸ਼ਿਆਂ ਤੋਂ ਬਚਾਈਏ। ਪਹਿਲਾਂ ਥੋੜ੍ਹੀ ਸਪੀਚ ਸੁਣਾ ਦਈਏ। ਐਮਪੀ ਅੰਮ੍ਰਿਤਪਾਲ ਵਾਲੇ ਜਦੋਂ ਵੀ ਬਾਹਰ ਆਉਣ ਦੀ ਵਾਰੀ ਆਉਂਦੀ ਆ, ਕੋਈ ਨਾ ਕੋਈ ਐਨਐਸਏ ਵਧਾ ਦਿੱਤੀ ਜਾਂਦੀ ਆ ਸਰਕਾਰ ਕੰਨੀਓਂ। ਪਹਿਲਾਂ ਥੋੜ੍ਹੀ ਸਪੀਚ ਸੁਣਾ ਦਈਏ ਪੰਜਾਬੀਓ, ਫੇਰ ਕਰਾਂਗੇ ਵਿਚਾਰ ਸਾਂਝੇ ਆਪਾਂ, ਸੁਣੋ।
ਗਏ ਸੀ। ਸ਼ੁੱਕਰਵਾਰ ਵਾਲੇ ਦਿਨ ਹਾਈ ਕੋਰਟ ਨੇ ਇਸ ਪਟੀਸ਼ਨ ਤੇ ਫੈਸਲਾ ਸੁਣਾ ਦਿੱਤਾ। ਫੈਸਲੇ ਦੇ ਬਾਰੇ ਜਾਣਕਾਰੀ ਅੰਮ੍ਰਿਤਪਾਲ ਸਿੰਘ ਦੇ ਵਕੀਲ ਐਡਵੋਕੇਟ ਇਮਾਨ ਸਿੰਘ ਖਾਰਾ ਦੇ ਵੱਲੋਂ ਦਿੱਤੀ ਗਈ। ਉਹਨਾਂ ਆਖਿਆ, ਹਾਈ ਕੋਰਟ ਨੇ ਫੈਸਲਾ ਸੁਣਾਇਆ ਹੈ ਕਿ ਜੋ ਅਥਾਰਟੀ ਹੈ, ਜਿਸ ਦੇ ਵੱਲੋਂ ਇਸ ਸੰਬੰਧੀ ਫੈਸਲਾ ਲਿਆ ਜਾਣਾ ਹੈ, ਉਹ 7 ਕੰਮਕਾਜੀ ਦਿਨਾਂ ਦੇ ਵਿੱਚ ਇਸ ਅਪੀਲ ਤੇ ਫੈਸਲਾ ਲਵੇ। ਪੱਤਰਕਾਰਾਂ ਨੇ ਇਮਾਨ ਸਿੰਘ ਖਾਰਾ ਤੋਂ ਪੁੱਛਿਆ ਕਿ ਅਥਾਰਟੀ ਕੌਣ ਹੈ, ਕਿਸ ਦੇ ਵੱਲੋਂ ਇਹ ਫੈਸਲਾ ਲਿਆ ਜਾਣਾ ਹੈ? ਤਾਂ ਇਮਾਨ ਸਿੰਘ ਖਾਰਾ ਨੇ ਦੱਸਿਆ, ਇਸ ਦੇ ਵਿੱਚ ਅਥਾਰਟੀ ਪੰਜਾਬ ਸਰਕਾਰ ਹੈ, ਹੋਮ ਸੈਕਟਰੀ ਅਤੇ ਗ੍ਰਹਿ ਮੰਤਰੀ ਜੋ ਕਿ ਭਗਵੰਤ ਮਾਨ ਹਨ, ਉਹਨਾਂ ਦੇ ਵੱਲੋਂ ਇਸ ਸਬੰਧ ਦੇ ਵਿੱਚ ਫੈਸਲਾ ਲਿਆ ਜਾਣਾ ਹੈ। 7 ਕੰਮਕਾਜੀ ਦਿਨਾਂ ਦੇ ਵਿੱਚ ਫੈਸਲਾ ਲਓ ਕਿ ਅੰਮ੍ਰਿਤਪਾਲ ਸਿੰਘ ਨੂੰ ਪਾਰਲੀਮੈਂਟ ਦੇ ਇਜਲਾਸ ਦੇ ਵਿੱਚ ਸ਼ਾਮਲ ਹੋਣ ਦੇਣਾ ਹੈ ਜਾਂ ਫਿਰ ਨਹੀਂ। ਇਹ ਕਹਿ ਕੇ ਪਟੀਸ਼ਨ ਦਾ ਨਿਬੇੜਾ ਨਿਪਟਾਰਾ ਹਾਈ ਕੋਰਟ ਦੇ ਵੱਲੋਂ ਕਰ ਦਿੱਤਾ ਗਿਆ। ਜਦੋਂ ਪਿਛਲੇ ਸਰਦ ਰੁੱਤ ਇਜਲਾਸ ਨੂੰ ਲੈ ਕੇ ਵੀ ਪਟੀਸ਼ਨ ਅੰਮ੍ਰਿਤਪਾਲ ਸਿੰਘ ਦੇ ਵਕੀਲਾਂ ਨੇ ਪਾਈ ਸੀ, ਉਸ ਵੇਲੇ ਵੀ ਅਦਾਲਤ ਨੇ ਇਹੀ ਫੈਸਲਾ ਸੁਣਾਇਆ ਸੀ ਕਿ ਅਥਾਰਟੀ ਫੈਸਲਾ ਕਰੇ, ਦੱਸੇ ਕਿ ਜਾਣ ਦੇਣਾ ਹੈ ਪਾਰਲੀਮੈਂਟ ਦੇ ਵਿੱਚ ਜਾਂ ਫਿਰ ਨਹੀਂ। ਪਰ ਪੰਜਾਬ ਸਰਕਾਰ ਨੇ ਆਖਿਆ ਸੀ, ਅੰਮ੍ਰਿਤਪਾਲ ਸਿੰਘ ਦਾ ਭਾਸ਼ਣ ਅੱਗ ਲਾ ਦੇਵੇਗਾ ਪਾਣੀਆਂ ਦੇ ਵਿੱਚ, ਇਸ ਕਰਕੇ ਨਹੀਂ ਜਾਣ ਦੇਣਾ, ਅਸੀਂ ਨਹੀਂ ਜਾਣ ਦਿਆਂਗੇ। ਹੁਣ ਵੀ ਮੰਨਿਆ ਜਾ ਰਿਹਾ ਹੈ ਕਿ 7 ਕੰਮਕਾਜੀ ਦਿਨਾਂ ਦੇ ਵਿੱਚ ਜੋ ਫੈਸਲਾ ਪੰਜਾਬ ਸਰਕਾਰ ਨੇ ਲੈਣਾ ਹੈ, ਉਹ ਇਹੀ ਫੈਸਲਾ ਹੋ ਸਕਦਾ ਹੈ ਕਿ ਅੰਮ੍ਰਿਤਪਾਲ ਸਿੰਘ ਨੂੰ ਛੱਡਿਆ ਨਾ ਜਾਵੇ, ਪੈਰੋਲ ਨਾ ਦਿੱਤੀ ਜਾਵੇ, ਪਾਰਲੀਮੈਂਟ ਦੇ ਵਿੱਚ ਅੰਮ੍ਰਿਤਪਾਲ ਸਿੰਘ ਨੂੰ ਬੋਲਣ ਨਾ ਦਿੱਤਾ ਜਾਵੇ। ਪੂਰੀ ਪੂਰੀ ਇਸ ਜਵਾਬ ਦੀ ਸੰਭਾਵਨਾ ਬਣਦੀ ਨਜ਼ਰ ਆ ਰਹੀ ਹੈ। ਅਗਲੀ ਖਬਰ ਦੇ ਵੱਲ ਵਧਦੇ ਹਾਂ। ਮੁੱਖ ਮੰਤਰੀ
ਹਾਂਜੀ, ਕਿ ਪੰਜਾਬ ਵਾਲਿਓ, ਤੁਸੀਂ ਇਹ ਸੁਣ ਹੀ ਲਿਆ, ਕਿਉਂਕਿ ਜੋ ਐਮਪੀ ਅੰਮ੍ਰਿਤਪਾਲ ਵਾਲੇ, ਕਿਉਂਕਿ ਆਈ ਵਾਰੀ ਐਨਐਸਏ ਵਧਾ ਦਿੱਤੀ ਜਾਂਦੀ ਆ, ਕੋਈ ਨਾ ਕੋਈ ਮੰਨ ਲਓ ਆਰੋਪ ਲਗਾ ਕੇ, ਜਦੋਂ ਵੀ ਐਮਪੀ ਅੰਮ੍ਰਿਤਪਾਲ ਦੀ ਵਾਰੀ ਆਉਂਦੀ ਆ ਬਾਹਰ ਨਿਕਲਣ ਦੀ। ਸੋ ਪੰਜਾਬੀਓ, ਵੀਡੀਓ ਨੂੰ ਸ਼ੇਅਰ ਕਰ ਦਿਓ, ਚੈਨਲ ਨੂੰ ਕਰ ਲਓ ਸਬਸਕ੍ਰਾਈਬ ਨਵੇਂ ਮੁੱਦੇ ਸੁਣਨ ਦੇ ਲਈ, ਬੈਲ ਔਰ ਘੰਟੀ ਦਾ ਬਟਨ ਜ਼ਰੂਰ ਦਬਾਉਣਾ। ਨਵੀਂ ਤੋਂ ਨਵੀਂ ਅਪਡੇਟ ਲੈ ਕੇ ਮਿਲਦੇ ਰਵਾਂਗੇ। ਧੰਨਵਾਦ ਜੀ ਸਾਰਿਆਂ ਨੂੰ।